ਲੋਕ ਸਭਾ ਚੋਣਾਂ ਦੇ ਵਿੱਚ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਵਜੂ ਅੱਜ ਕੈਬਨਿਟ ਮੰਤਰੀ ਪੰਜਾਬ ਕੁਲਦੀਪ ਸਿੰਘ ਢਾਲੀਵਾਲ ਦੇ ਵੱਲੋਂ ਨਾਮਜ਼ਦਗੀ ਪੱਤਰ ਭਰਨ ਮੌਕੇ ਵਿਰੋਧੀ ਧਿਰਾਂ ਦੇ ਉੱਤੇ ਤਿੱਖੇ ਸ਼ਬਦਾਬਲੀ ਹਮਲੇ ਕੀਤੇ ਗਏ ਤੇ ਨਾਲ ਕੀ ਨਾਲ ਜਿਸ ਵੇਲੇ ਉਹਨਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਸੀ ਇਸ ਮੌਕੇ ਤੇ ਰੋਡ ਸ਼ੋਅ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਪ ਆਗੂ ਵੀ ਉਹਨਾਂ ਦੇ ਨਾਲ ਮੌਜੂਦ ਰਹੇ ਦੱਸਿਏ ਕਿ ਇਸ ਮੌਕੇ ਗੱਲਬਾਤ ਕਰਦੇ ਹਨ ਕੁਲਦੀਪ ਸਿੰਘ ਢਾਲੀਵਾਲ ਨੇ ਮੀਡੀਆ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਦੱਸਿਆ ਕਿ ਪੰਜਾਬ ਦੇ ਵਿੱਚ ਆਪ ਸੇ ਕਾਰ ਦੇ ਕਾਰਜਕਾਲ ਦੇ ਵਿੱਚ ਆਮ ਨਾਗਰਿਕ ਨੂੰ ਕਾਫੀ ਜ਼ਿਆਦਾ ਰਾਹਤ ਮਿਲੀ ਹੈ ਅਤੇ ਅੱਜ ਵੱਡੇ ਜਨਸਮੂਹ ਦੇ ਨਾਲ ਉਹ ਨਾਮਜ਼ਦਗੀ ਪੱਤਰ ਭਰਨ ਵਾਸਤੇ ਪਹੁੰਚਿਆ ਅਤੇ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਵੀ ਹੋ ਚੁੱਕੀ ਹੈ। ਬਹੁਤ ਵੱਡੀ ਲੀਡ ਦਾ ਦਿੱਤਾ ਕਿ ਆਮ ਆਦਮੀ ਪਾਰਟੀ ਉਹਦੇ ਪੰਜਾਬ 'ਚ 13 ਜੀਤੋਂ ਕਰ ਜਾਦੀ। 16 ਤਰੀਕ ਨੂੰ ਅਵਲਿੰਦ ਕੇਰਦੀਵਾਲ ਜੀ ਰੋਡ ਸ਼ੋਅ ਕਰਨ ਆਵੇ ਤੇ ਦੇਖਿਓ ਤੁਸੀਂ 16 ਤੋਂ ਬਾਅਦ ਦੂਜੇ ਸਭ ਲੋਕ ਆਪਣੇ ਘਰੀਂ ਚੋਂ ਜੋ ਇੱਥੇ ਚਾਰ ਉਮੀਦਵਾਰ ਬੜੇ ਮੇਲ ਹੈ ਤੁਸੀਂ ਕਿਹਨੂੰ ਸਮਝ ਦਿਓ ਕਿ ਜਿੱਦਾਂ ਨਾਲ ਤੁਹਾਡਾ ਕਿਸੇ ਨੂੰ ਨਹੀਂ ਕਿਸੇ ਨੂੰ ਮੈਂ ਕਿਹਾ ਕਿਸੇ ਨੂੰ ਵੀ ਨਹੀਂ ਕੋਈ ਹੈ ਵੀ ਨਹੀਂ ਸਾਫ ਦਾ ਮੁੱਖ ਮੰਤਰੀ ਚੰਨਜੀਤ ਚੰਗਲ ਨੇ ਇੱਕ ਬਿਆਨ ਦਿੱਤਾ ਕਿ ਗੁਰਪੁਰਵ ਜਿਹੜੇ ਗੁਰਪੁਰਵ ਹਾਂ ਦੋਨਾਂ ਦੇ ਬਿਆਨ ਆਇਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹਨੂੰ ਉਲਟ ਕਰ ਲਈ ਉਹਨਾਂ ਦੇ ਨਾਲ ਤੇ ਉਹਨਾਂ ਨੂੰ ਫੰਡਿੰਗ ਕਿਹਦਾ ਕੇਜਰੀਵਾਲ ਜੀ ਦਾ ਕੀ ਪ੍ਰੋਗਰਾਮ ਹੈ ਚੰਨੀ ਦੇ ਬਿਆਨ ਦਾ ਕੀ ਹੈ ਅਗਰ ਸਰ ਕੇਜਰੀਵਾਲ ਹਣਾ ਦਾ ਕੀ ਪ੍ਰੋਗਰਾਮ ਹੈ ਦੇਖੀਏ 16 ਤਰੀਕ ਨੂੰ 16 ਤਰੀਕ ਨੂੰ ਫਾਇਨਲ ਕੀਤਾ ਠੀਕ ਹੈ ਕਿ ਉਹ ਤੋਂ ਬਾਅਦ ਫਿਰਮਾਨ ਸਾਹਿਬ ਆਉਣਗੇ ਤੇ 16 ਤਰੀਕ ਨੂੰ ਸਾਰੇ ਮਸਾ ਦੀ ਹਵਾ ਹੀ ਬਦਲ ਜੂ ਤੁਸੀਂ ਦੇਖੋ ਕੀ ਲੋਕ ਜਟੇਰ ਮਨ ਉਹਦੇ ਕੰਮ ਦੇਖਦੀ ਹੈ ਡਰੇਨ ਦੇਖਦੀ ਹੈ ਲੋਕਾਂ ਦਾ ਉਹਦੇ ਕੰਮ ਬਹੁਤ ਵਧੀਆ ਦੇਖਦੇ ਆ ਉਹਦੇ ਕੰਮ ਵੇਖ ਲਈ ਮੈਂ ਕਿਹਾ ਲੋਕਾਂ ਨੂੰ ਇੱਕ ਸਪੈਸ਼ਲ ਐਂਡ ਕਰ ਲੈਉਣੀ ਚਾਹੀਦੀ ਆ ਸਾਨੂੰ ਉਹਦੇ ਹੱਥ ਦੀ ਸਾਨੂੰ ਉਹਦਾ ਟ੍ਰੇਡ ਦੇਖਦੀ ਜਿਹੜੀ ਉਹਦੀ ਘਰ ਦੇਖ ਕੇ ਉਹਦੇ ਬੂਹੇ ਅੱਗੇ ਉਹਦੇ ਦੀ ਸਾਰੇ ਬਸਤੂ ਦੇਖਦੀ ਸਾਡੇ 7 ਸਾਲ ਚੋਂ ਆਪਾਂ ਉਹ ਹੀ ਦੀ ਗਦਾ ਸਕੇ ਆਪਾਂ ਗੱਲਾਂ ਕਰੀਏ ਸਰ ਧਾਲੇਵਾਲ ਸਾਹਿਬ ਤੁਸੀਂ ਬੀਜੇਪੀ ਨੂੰ ਕਿਸਾ ਦੇਖਦੇ ਕਿਹੜੀ ਬੀਜੇਪੀ ਬੀਜੇਪੀ ਅਮਰੀਕਾ ਮਾਡਲ ਲੈ ਕੇ ਆਏ ਨੇ ਉਹ ਕਹਿੰਦਾ ਮੇਰਾ ਮਾਡਲ ਅਮਰੀਕਾ ਦਾ ਹੈਗਾ ਔਰ ਜੋ ਮੈਂ ਅਮਰੀਕਾ ਦੇ ਵਿੱਚ ਟਾਈਸ ਕਰਾਈਆਂ ਨੇ ਉਹ ਮੈਂ ਇੱਥੇ ਕਰਾਵਾਂਗਾ ਜਿੱਥੇ ਤੇ ਲੋਕਾਂ ਨੂੰ ਰੋਜ਼ਗਾਰ ਮਿਲੇਗਾ ਕਿਹੜੀ ਕਿਹੜੀ ਮਹਿਕਦਾਈ ਕਿਹੜੀ ਮ ਦੇ ਅਮਰੀਕਾ ਕਿ ਮੈਂ ਬਹੁਤ ਕਿਹੜੀ ਗੱਲ ਮੈਂ ਤਾਂ ਉਹਨਾਂ ਨੂੰ ਗੋਲਦਾ ਦੇ ਨਹੀਂ ਵੜ ਦਿੰਦਾ ਕੋਈ ਸਿੱਖੋ ਪੜੇ ਲਿਖੇ ਬੰਦੇ ਲੋਕਾਂ ਨਾਲ ਝੂਠ ਬੋਲਦੇ ਕੋਈ ਮਸਕਾ ਜੋ ਨਾ ਕੋ ਵਿਚਾਰਾ ਆ ਰਿਹਾ ਨਾ ਕੋ ਜਾ ਰਿਹਾ ਉਹ ਸੰਧੂ ਸਾਹਿਬ ਹੁਦਾ ਹੀ ਸੀਨ ਸੁਭਦੇ ਲੈਂਦੇ ਆ ਉਹਨਾਂ ਨੂੰ ਕਹੋਗੇ ਚਾਹ ਤੀਗ ਨੂੰ ਸਵੇਰੇ 9:11 ਤੇ ਇੱਕ ਫਲਾਈਟ ਜੰਦੀ ਦਿੰਦੀ ਹੋ ਆਪਣੀ ਬੁੱਕ ਕਰਕੇ ਰੱਖੋ ਉਹਨਾਂ ਦਾ ਕੰਮ ਹੋਇਆ ਬੜੇ ਜੋਸ਼ੀ ਕਹਿ ਰਹੇ ਆ ਕਿ ਮੇਰਾ ਅਜੰਡਾ ਵਿਕਾਸ ਰਿਹਾ ਮੈਂ ਸ਼ਹਿਰ ਦਾ ਵਿਕਾਸ ਕਰਾਂ ਟੈਲਿੰਗ ਚ ਵੀ ਲਾ ਟੈਲਮੰਤੀ ਟੈਲਮਨ ਤੇ ਉਹੀ ਉਹੀ ਦੋਸ਼ੀ ਦੀ ਗੱਲ ਕਰਦੇ ਕਹਿੰਦੇ ਮੇਰੀ ਫੈਕਟਰੀ ਕੱਟੋ ਜੇ ਹਮਤ ਕੀਤੇ ਲੈ ਉਹਦੇ ਭੜੇਵੇਂ ਕਿੱਥੇ ਅਗਰ ਫੈਕਟਰੀ ਵਾਲੇ ਉਹਦੇ ਭੜੇਵੇਂ ਵੀ ਨਾਲ ਲਿੱਤੇ ਨੇ ਉਹਨਾਂ ਕੋਲ ਭੜੇਵੇਂ ਕਿੱਥੇ ਜਿਹੜਾ ਟੈਲਮਨ ਵੇਚਦੇ ਹੁੰਦੇ ਸੀ ਉਹਦੀ ਲੱਭਦੇ ਹੋਰ ਭੱਜ ਗਏ ਜਿਨ੍ਹਾਂ ਨੇ ਕੁਦਰਤ ਪੀਆ ਇਕੱਠਾ ਕੀਤਾ ਹੈ ਭੜੇਵੇਂ ਕਿੱਥੇ ਉਹਦੇ ਉਹਦੇ ਭੜੇਵੇਂ ਵੀ ਨਹੀਂ ਲੱਭਦੇ ਹੁਣ ਇੱਕ ਨਵਾਂ ਸਵਾਲ ਹੈ ਕਿ ਹੁਣ ਅੱਗੇ ਦੇ ਤਰੀਕੇ ਨਾਲ ਗੇਮ ਆਨ ਹੋ ਚੁੱਕੀ ਹੈ ਅਲੱਕੀ ਸਮਝਿਓ ਕਿ ਕੁਝ ਦਿਨ ਰਹਿ ਗਏ ਨੇ ਤੁਹਾਡਾ ਏਜੰਡਾ ਕੀ ਹੋਏਗਾ ਸਾਡਾ ਝੰਡਾ ਜਿਹੜਾ ਪੰਜਾਬ ਦਾ ਝੰਡਾ ਆ ਪੰਜਾਬ ਦਾ ਵਿਕਾਸ ਦਾ ਝੰਡਾ ਅੰਮ੍ਰਿਤਸਰ ਦੇ ਵਕਾਫਾ ਅਧਰਨਾ ਅੰਮ੍ਰਿਤਸਰ ਦੇ ਇੰਡਸਟਰੀ ਦਾ ਅਧਰਨਾ ਅੰਮ੍ਰਿਤਸਰ ਦੇ ਟ੍ਰੇਡ ਦਾ ਜਗਦਾ ਅੰਮ੍ਰਿਤਸਰ ਦੇ ਵਿੱਚ ਸਪੋਰਟ ਹੱਬ ਦਾ ਅਧਰਨਾ ਅੰਮ੍ਰਿਤਸਰ ਦੇ ਵਿੱਚ ਫਿਲਮ ਸਿਟੀ ਦਾ ਜੰਦਾ ਅੰਮ੍ਰਿਤਸਰ ਦੇ ਤੇ ਇੰਟਰਨੈਸ਼ਨਲ ਯੂਨੀਵਰਸਿਟੀ ਦਾ ਜੰਦਾ ਅੰਮ੍ਰਿਤਸਰ ਦੇ ਵਿੱਚ ਆਲੀਆ ਮੈਡੀਕਲ ਇੰਸਟੀਚਿਊਟ ਦਾ ਜੱਗਾ ਬਹੁਤ ਝੰਡੇ ਤੇ ਜਰ ਅਸੀਂ ਲੈਣੇ ਵਿੱਚ ਸਬਜ਼ੀਆਂ ਵੀ ਇੱਥੋਂ ਭਾਈ ਆ ਜਦੇ ਵੇਜਿਆ ਕਰ ਉਹ ਜਾਣਗੇ ਪਾਪੜ ਵੜੀਆਂ ਜਾਣਗੇ ਪੰਜਾਬ ਅੰਮ੍ਰਿਤਸਰ ਕੁਝ ਹਾਲ ਹੋਏਗਾ ਕੋਈ ਜਾ ਪਿਓ ਦੇ ਪੁੱਤਾਂ ਝੂਠ ਮਾਰਦੇ ਤੂੰ ਝੂਠ ਦਾ ਮਾਇਗਾ ਮਾਰੀ ਜਾਂਦਾ ਅੱਛਾ ਉਹ ਇੱਕ ਹੋਰ ਜੀ ਤੁਹਾਡੇ ਵਾਲੇ 300 ਰੁਪਏ 300 ਰੁਪਏ ਕਿਲੋ ਕਿਦਾ ਗੋਭੀ ਵਿਕੂ ਕਿਲਾ ਹੋ ਸੁਣੋਗਾ ਮੈਂ ਪਹਿਲਾ ਬੰਦਾ ਵੇਖਿਆ ਲੀਡਰ ਜਿਹੜਾ ਇਦਾਂ ਦੀਆਂ ਗੱਲਾਂ ਕਰਦਾ ਸਭ ਦੇ ਕਿ ਗਾਮ ਕੋਈ ਗਾ ਜਾਨ ਤੇ ਗੜੀ ਹੱਥ ਜੋੜੇ ਜਿੱਦਾਂ ਜੇਤਲੀ ਸਾਹਿਬ ਤੁਸੀਂ ਮੁੜ ਕੇ ਆਏ ਜਿੱਦਾਂ ਪੁਰੀ ਸਾਹਿਬ ਦੇ ਆਏ ਏਦਾਂ ਜੇ ਸੱਧੂ ਸਾਹਿਬ ਤੁਹਾਨੂੰ 4-3 ਤੋਂ ਬਾਅਦ ਲੱਭ ਜਾਣਗੇ ਤਾਂ ਮੇਰਾ ਨਾਮ ਕਲੀਰਤਾ ਜਾਂਦਾ ਨਹੀਂ ਤੇ ਤੁਸੀਂ ਮੇਰੀ ਗੱਲ ਸੁਣੋ ਉਹ ਤੇ ਜਿੱਤ ਲਗਾਤਾਰ ਲੱਗਦੇ ਗਏ ਜੈ ਸ਼੍ਰੀ ਰਾਮ ਨਾਮ ਕਰਕੇ ਸਾਨੂੰ ਲੋਕ ਬਹੁਤ ਪਿਆਰ ਕਰ ਰਹੇ ਆ ਤੁਹਾਡੇ ਜੋ ਕਰੇ ਜੈ ਸ਼੍ਰੀ ਗਿਦਾਮ ਉਹਨਾਂ ਦੇ ਉਹਨਾਂ ਦੇ ਵਿਸ਼ਤੇ ਦਾ ਨਹੀਂ ਆਰਾਮ ਸਾਹਿਬ ਦਾ ਸਾਜ ਆਰਾਮ ਸਾਡਾ ਵੀ ਆ ਆਰਾਮ ਸਾਰੇ ਸਵਾਜ ਦਾ ਸਾਜ ਹੈ ਸਾਡੇ ਦੁਨਿਆਵੀ ਸੰਸਾਰ ਦਾ ਸਾਜ ਆਰਾਮ ਇਹਨਾਂ ਨੇ ਖਰੀਦਿਆ ਹੈ ਇਹ ਆਰਾਮ ਦਾ ਨਾਮ ਲਾ ਕੇ ਬੋਟਾ ਲਿੰਦੇ ਆਰਾਮ ਸਾਡਾ ਦੀਗਾ ਆਰਾਮ ਦੇ ਹੀ ਭਗਤ ਦੀਗੇ ਅਸੀਂ ਰਾਮ ਨੂੰ ਨਹੀਂ ਮੰਨਦੇ ਅਈ ਗੁਨਸਾਂ ਨਹੀਂ ਮੰਦੇ ਇਹ ਬੀਜਪੀ ਵਾਲੇ ਜੀ ਜ਼ਰਾ ਮਜ਼ਾਕ ਕਰੀ ਜਾਂਦੇ ਨਾ ਬੰਦੇ ਜਿੱਦਣ ਮੋਦੀ ਜੀ ਆਏ ਨਾ ਪੰਜਾਬ ਚ ਹਵਾ ਤੇ ਉਸ ਦਿਨ ਬਦਲਣੀ ਹੈ ਸਾਰੀ ਆਵਾਜ਼ ਨਹੀਂ ਬਿਲਕੁਲ ਸਹੀ ਕਹਿ ਰਹੇ ਹੋ ਮੋਦੀ ਜੀ ਜਿੱਥੇ ਜਿੱਥੇ ਜਾ ਰਹੇ ਹੈ ਉਲਟਾ ਹੋ ਰਿਹਾ ਕੰਮ ਐ ਹੋ ਰਿਹਾ ਜਿੱਦਣ ਪੰਜਾਬ ਚ ਆ ਕੇ ਉਦਾਂ ਐ ਹੋ ਜਾਣਾ ਇੱਥੇ ਆਉਂਦੇ ਕਿਸਾਨ ਬਿਠੇ ਤੇ ਆਦਰਦਾਰ ਔਰ ਆਦਨ ਉਧਰ ਦੀਆਂ ਉਲਟਾ ਹੋ ਜੂਗਾ ਬਸ ਸੋ ਕਹਿੰਦੇ ਜੀ ਹੁਣ ਸਾਡੀ ਫਿਰ ਸਰਕਾਰ ਆਰੀ ਤੀਜੀ ਵਾਰ ਸਫਲ ਸਰਕਾਰ ਦਾ ਨਾਰਾ ਨਰਿੰਦਰ ਮੋਦੀ ਦੇ ਰਹੇ ਨੇ ਮੈਂ ਕਹਾਂ ਜੀ ਇਹ ਤਾਂ ਚਾਤਰੀ ਨੂੰ ਪਤਾ ਲੱਗਣਾ ਅੰਕੜੇ ਆ ਗਏ ਹੋਰ ਤੇ ਸਰਵੇ ਆ ਗਏ ਕਿ ਬੀਜੇਪੀ ਬਹੁਤ ਥੱਲੇ ਚੜ ਗਈ ਸਮਝ ਨਹੀਂ ਕਰਦું ਉੱਤਰਾਂ ਦਾ ਉਹ ਸੋ ਮੋਦੀ ਨੂੰ ਛੇਤੀ ਲਿਆਓ ਪੰਜਾਬ ਤੇ ਜਿਹੜੀਆਂ ਦਸ ਪਹਿਣੀਆਂ ਉਹ ਵੀ ਨਾ ਪਹਿਣ ਥੋੜੀ ਥਾਲੀ ਵਾਲ ਕਿਵੇਂ ਦੇਖ ਰਹੇ ਜੀ ਅਮਨਤ ਸਰ ਨੂੰ ਕਿਵੇਂ ਦੇਖ ਮੈਂ ਕਹਾਂ ਦੇਖੀ ਜੋ ਅਕਾਲੀ ਜਮਾਤ ਹੈ ਅਕਾਲੀ ਦਲ ਕਹਿੰਦੀ ਪੰਥ ਦੇ ਨਾਲ ਉਹ ਮੋੜ ਜਿਹੜੀ ਸਾਨੂੰ ਪਹਿਣੀ ਨਾ ਅੰਮ੍ਰਿਤਧਰ ਪੰਥਕ ਹਾਂਜੀ ਅੰਮ੍ਰਿਤਧ ਉਹਨਾਂ ਵੇ ਵੀਰਵਾ ਬੰਤ ਗਿਆ ਉਹ ਕਹਿੰਦੇ ਅਸੀਂ ਤੇ ਸਾਡੇ ਚ ਇੱਕ ਵੀਰਵਾ ਦੇ ਤੇ ਉਹ ਵੀ ਸੁਣੇ ਹਰ ਧਰਮ ਦਾ ਸਨਮਾਨ ਕਰਦੇ ਆ ਧਰਮ ਉਹ ਵੀ ਕਹਿੰਦਾ ਤੇ ਚਾਚਾ ਜੀ ਉਹਨਾਂ ਦਾ ਕੀ ਕਹਿੰਦਾ ਕਹਿੰਦਾ ਚੇਦੇ ਨੂੰ ਵੋਟ ਪਾਓ ਕਾਲੀ ਦਾ ਵੋਟ ਦਾ ਪਾਓ ਐਂਦਾ ਕਹਿੰਦਾ ਇਹ ਤੁਸੀਂ ਉਹ ਲੋਕਾਂ ਦਾ ਚੇਦੇ ਨੂੰ ਵੋਟ ਪਾਓ ਕਾਲੀ ਦਾ ਵੋਟ ਦਾ ਪਾਓ ਕਿਉਂਕਿ ਉਹਨੂੰ ਪਤਾ ਕਿ ਬੀਠੀਓ ਦੇ ਨਾਂ ਤੇ ਇੱਕ ਵੋਟ ਦੀ ਬੈਠੀ ਉਹ ਕਹਿੰਦੇ ਕਾਲੀਕਲ ਪੂਰੇ ਪੰਜਾਬ ਜਵਦ ਰਿਹਾ ਇਸ ਵੇਲੇ 13 ਸੀਟਾਂ ਤੇ ਸਭ ਤੋਂ ਅੱਗੇ ਜਿਹੜਾ ਚੱਲ ਰਿਹਾ ਕਾਲੀਕਲ ਚੱਲ ਰਿਹਾ ਸਾਰਾ ਪਰੋਜਾ ਹੈ ਜੀ ਮੈਨੂੰ ਲੱਗਦਾ ਕਿ ਤੋਂ ਬਾਅਦ ਸਾਰਾ ਜੀ ਉੱਠ ਜਾਣਗੇ